ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਪਾਂ ਇੱਕ ਗੱਲ ਕਰਨੀ ਹੈ ਜੀ ਖਸ ਖ਼ਸ਼ ਦੇ ਮੁੱਦੇ ਤੇ, ਕਿਉਂਕਿ ਬੜੀ ਚਰਚਾ ਛਿੜੀ ਹੋਈ ਹੈ। ਤੁਸੀਂ ਦੇਖਿਆ ਹੋਣਾ ਕਿ ਆਪਣੇ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ ਵੀ ਤੇ ਇਹ ਮੁੱਦਾ ਉੱਠਿਆ ਤੇ ਮੁੱਦਾ ਵੈਸੇ ਬਹੁਤ ਟਾਈਮ ਤੋਂ ਉੱਠਿਆ ਕਿ ਖਸ ਖ਼ਸ਼ ਦੀ ਖੇਤੀ ਹੋਣੀ ਚਾਹੀਦੀ ਆ। ਖਸ ਖ਼ਸ਼ ਦੀ ਖੇਤੀ ਦੀ ਅਸੀਂ ਇਸ ਕਰਕੇ ਮੰਗ ਕਰਦੇ ਹਾਂ, ਇਸ ਕਰਕੇ ਮੰਗ ਤਾਂ ਕਰ ਰਹੇ ਹਾਂ ਵੀ ਸਾਡੇ ਪੰਜਾਬ ਦੇ ਵਿੱਚ ਖਸ ਖ਼ਸ਼ ਦੀ ਖੇਤੀ ਹੋਵੇ, ਕਿਉਂਕਿ ਜੋ ਸਾਡਾ ਯੂਥ ਹੈ, ਜੋ ਸਾਡੀਆਂ ਨਸਲਾਂ ਕਿ ਆਉਣ ਵਾਲੇ ਸਮੇਂ 'ਚ ਸਹੀ ਰਹਿਣ, ਕਿਉਂਕਿ ਹੁਣ ਸਾਡੇ ਪੰਜਾਬ ਦੇ ਵਿੱਚ ਚਿੱਟਾ ਨਸ਼ਾ ਬਹੁਤ ਵੱਧ ਚੁੱਕਿਆ, ਗੋਲੀਆਂ, ਮੈਡੀਕਲ ਦਾ ਨਸ਼ਾ ਬਹੁਤ ਵੱਧ ਚੁੱਕਿਆ, ਦੇਖੋ ਕਿੰਨਾ ਹੋ ਚੁੱਕਿਆ ਅਤੇ ਪੀੜ੍ਹੀ ਦੀ ਖਰਾਬ ਹੋ ਰਹੀ ਹੈ ਸਾਡੀ। ਅਤੇ ਸਰ ਜਿਹੜੇ ਸਕੂਲੀ ਬੱਚੇ ਨੇ ਉਹ ਵੀ ਨਸ਼ਿਆਂ 'ਤੇ ਲੱਗ ਚੁੱਕੇ ਆ ਜੀ। ਜਿਹੜੇ ਇਹ ਕੈਮਿਸਟਾਂ ਵਾਲੇ ਨੇ, ਮੈਡੀਕਲ ਵਾਲੇ ਨੇ, ਜਾਣ ਬੁੱਝ ਕੇ ਸਕੂਲਾਂ ਦੇ ਅੱਗੇ ਆਪਣੀਆਂ ਇਹ ਖੋਲ੍ਹੀਆਂ ਨੇ ਦੁਕਾਨਾਂ। ਅਤੇ ਬੜੀ ਮਾੜੀ ਗੱਲ ਹੈ ਇਹ ਜਿਹੜੇ ਨਸ਼ਾ ਵੇਚਦੇ ਨੇ, ਇਹਨਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ। ਕਿਉਂ ਕਿਸੇ ਦੇ ਬੱਚਿਆਂ ਨੂੰ ਤੁਸੀਂ ਨਸ਼ੇ 'ਤੇ ਲਾ ਕੇ ਖਰਾਬ ਕਰਦੇ ਹੋ? ਤੁਹਾਡੇ ਘਰ ਵੀ ਉਹ ਲਿਖਿਆ ਹੋਇਆ ਗੁਰਬਾਣੀ 'ਚ, ਜੋ ਬੀਜੇਗਾ ਉਹ ਵੱਢਣਾ ਪੈਣਾ, ਜੋ ਤੁਸੀਂ ਬੀਜੋਗੇ ਤੁਹਾਨੂੰ ਵੱਢਣਾ ਪੈਣਾ। ਜੇ ਤੁਸੀਂ ਕਿਸੇ ਦਾ ਬੱਚੇ ਨੂੰ ਨਸ਼ੇ 'ਤੇ ਲਾ ਕੇ ਨਸ਼ੇ 'ਤੇ ਮਾਰੋਗੇ ਨਾ, ਤੁਹਾਡੇ ਬੱਚੇ ਵੀ ਜਾ ਕੇ ਨਸ਼ੇ 'ਤੇ ਆ ਕੇ ਮਰਨਗੇ ਹੀ ਮਰਨਗੇ। ਇਹ ਗੱਲ ਦਾ ਧਿਆਨ ਰੱਖਿਓ। ਅਤੇ ਅਸੀਂ ਨਸ਼ੇ ਦੀ ਇਸ ਕਰਕੇ ਬਰਖਲਾਫ ਆ ਕਿਉਂਕਿ ਸਾਡੇ ਬੱਚੇ ਬਹੁਤ ਖਰਾਬ ਹੋ ਰਹੇ ਹੈ। ਅਸੀਂ ਆਪਦੇ ਬੱਚਿਆਂ ਦੇ ਭਵਿੱਖ ਨੂੰ ਬਚਾਉਣਾ ਹੈ ਅਤੇ ਅਸੀਂ ਖਸ ਖ਼ਸ਼ ਦੀ ਖੇਤੀ ਤਾਂ ਮੰਗ ਕਰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚੋਂ ਜਿਹੜਾ ਸਿੰਥੈਟਿਕ ਨਸ਼ਾ ਜਿੰਨਾ ਵੀ ਹੈਗਾ ਜੀ, ਇਹ ਖਤਮ ਕੀਤਾ ਜਾਵੇ ਅਤੇ ਸਾਡੇ ਪੰਜਾਬ ਦੇ ਵਿੱਚ ਇਹ ਖਸ ਖ਼ਸ਼ ਦਾ ਜਾਂ ਆਪਣਾ ਹੈਗਾ ਖੇਤੀ ਨੂੰ ਸ਼ੁਰੂ ਕੀਤਾ ਜਾਵੇ। ਕਿਉਂ ਨਹੀਂ ਸਾਡੇ ਸਰਕਾਰਾਂ, ਪੰਜਾਬ ਦੀਆਂ ਸਰਕਾਰਾਂ ਕਿਉਂ ਨਹੀਂ ਲੈ ਕੇ ਆਉਂਦੀਆਂ ਇਹ ਬਿੱਲ, ਕਿਉਂ ਨਹੀਂ ਇਹ ਪਾਸ ਕਰਦੀਆਂ? ਸਾਰਾ ਕੁਛ ਹੁੰਦਾ, ਜਾਣ ਬੁੱਝ ਕੇ ਨਹੀਂ ਪਾਸ ਕਰਦੇ। ਸਾਰੀਆਂ ਸਟੇਟਾਂ 'ਚ ਕਿਤੇ ਖੇਤੀ ਹੋ ਹੀ ਰਹੀ ਹੈ, ਨਾਲੇ ਸਭ ਤੋਂ ਵੱਧ ਉਪਜਾਊ ਪੰਜਾਬ ਦੀ ਖੇਤੀ ਹੈ, ਪੰਜਾਬ ਦੀ ਮਿੱਟੀ ਹੈ, ਪੰਜਾਬ ਦੀ ਧਰਤੀ ਹੈ। ਫਿਰ ਇਹ ਕਿਉਂ ਨਹੀਂ ਇਹ ਸਰਕਾਰਾਂ ਸਾਨੂੰ ਲਾਇਸੈਂਸ ਦਿੰਦੀਆਂ, ਕਿਉਂ ਨਹੀਂ ਸਾਨੂੰ ਅਥਾਰਟੀ ਦਿੰਦੀਆਂ, ਕਿਉਂ ਨਹੀਂ ਸਾਨੂੰ ਕਹਿੰਦੀਆਂ ਕਿ ਤੁਸੀਂ ਖਸ ਖ਼ਸ਼ ਦੀ ਖੇਤੀ ਕਰੋ? ਅਸੀਂ ਚਾਹੁੰਦੇ ਹਾਂ, ਅਸੀਂ ਕਹਿੰਦੇ ਹਾਂ ਵੀ ਚਲੋ ਖਸ ਖ਼ਸ਼ ਦੀ ਖੇਤੀ ਤਾਂ ਅਸੀਂ ਕਿਹੜਾ ਕੋਈ ਅਫੀਮ ਕੱਢਣੀ ਹੈ, ਅਫੀਮ ਦੀ ਖੇਤੀ ਨਹੀਂ ਕਰਦੇ, ਖਸ ਖ਼ਸ਼ ਦੀ ਖੇਤੀ ਤਾਂ ਦਿਓ। ਖਸ ਖ਼ਸ਼ ਦੀ ਖੇਤੀ ਸਾਡੇ ਲਈ ਬਹੁਤ ਜ਼ਰੂਰੀ ਆ। ਅਸੀਂ ਆਪਣੇ ਪੰਜਾਬ ਦੇ ਬੱਚਿਆਂ ਨੂੰ ਬਚਾਉਣਾ ਅਤੇ ਅਸੀਂ ਇਸ ਚੀਜ਼ ਦਾ ਸਮਰਥਨ ਕਰਦੇ ਹਾਂ ਕਿ ਜੇ ਵੱਧ ਤੋਂ ਵੱਧ ਸਾਰੇ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਕਿ ਖੁੱਲ੍ਹ ਕੇ ਆਓ ਅਤੇ ਆਪਾਂ ਖਸ ਖ਼ਸ਼ ਦੀ ਖੇਤੀ ਦੇ ਪੰਜਾਬ 'ਚ ਮੁੱਦਾ ਚੱਕੀਏ ਅਤੇ ਪੰਜਾਬ ਦੇ ਵਿੱਚ ਖਸ ਖ਼ਸ਼ ਦੀ ਖੇਤੀ ਨੂੰ ਲੈ ਕੇ ਆਈਏ। ਇਹੀ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜੇ ਆਪਣੀਆਂ ਨਸਲਾਂ ਬਚਾਉਣੀਆਂ। ਇਹੀ ਗੱਲ ਕਰਨੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।